ਇਸੇ ਬਗਦਾਦ ਫੇਰੀ 'ਚ ਇੱਕ ਮੁਸਲਮਾਨ ਨਾਲ ਰਿਹਾ, ਪਰ ਸਿੱਖ ਰਾਈਟਰਾਂ ਨੇ ਇਹਦਾ ਜ਼ਿਕਰ ਬਿਲਕੁਲ ਨਹੀਂ ਕੀਤਾ। ਅਸਲ 'ਚ ਉਸ ਲਿਖਾ ਉਸ ਬੰਦੇ ਦਾ ਨਾਮ ਸੀ ਤਾਜਦੀਨ। ਜਿੰਨੇ ਦਿਨ ਮਹਾਰਾਜ ਉੱਥੇ, ਉਹਨੇ ਤੇ ਈਵਨ ਮਦੀਨੇ ਵਿੱਚ ਕਬਰ ਹਿੱਲਣ ਦਾ ਜ਼ਿਕਰ ਵੀ ਕੀਤਾ ਜੀ। ਯਾਦ ਰੱਖੋ, ਇਹ ਘਟਨਾ ਜਿਹੜੀ ਮੈਂ ਤੁਹਾਨੂੰ ਸੁਣਾਉਣ ਲੱਗਾ, ਬੜੀ ਵਾਰੀ ਮੈਂ ਸੁਣਾਈ ਹੈ, ਪਰ ਇਸ ਵਾਰੀ ਸੰਗਤ ਨੇ ਹੁਕਮ ਕੀਤਾ, ਮੈਂ ਰਿਪੀਟ ਕਰਨ ਲੱਗਾ। ਇਹ ਘਟਨਾ ਲਾਈਵ ਮੈਂ ਲੰਡਨ ਇੰਗਲੈਂਡ ਵਿੱਚ ਸੁਣਾਈ ਸੀ ਜੀ, ਤੇ ਸਿੱਖ ਚੈਨਲ ਤੇ ਇਹ ਸਾਰੀ ਕਥਾ ਚੱਲ ਰਹੀ ਸੀ। ਇੱਕ ਸਾਡੇ ਕਥਾਵਾਚਕ ਹੋਏ ਨੇ ਜੀ ਸੈਯਦ ਪ੍ਰਿਥੀਪਾਲ ਸਿੰਘ। ਅਸਲ 'ਚ ਇਹਨਾਂ ਦਾ ਜਨਮ ਸੱਜਦਾਂ ਦੇ ਘਰ ਵਿੱਚ ਹੋਇਆ ਸੀ, ਜਿਹੜਾ ਕਸ਼ਮੀਰ ਪੰਜਾਬ ਵਿੱਚ, ਪਾਕਿਸਤਾਨ 'ਚ ਅੱਜ ਕੱਲ੍ਹ, ਉੱਥੇ ਇੱਕ ਪਿੰਡ ਸੀ ਮੀਰਪੁਰ। ਹੁਣ ਉਹ ਪਿੰਡ ਮੀਰਪੁਰ ਜਿਹੜਾ ਹੈ ਡੈਮ ਬਰਨ ਕਰਕੇ ਵਿੱਚ ਆ ਚੁੱਕਾ ਹੈ ਪਾਣੀ ਦੇ। ਇਹ ਮੁਸ਼ਤਾਕ ਹੁਸੈਨ ਬੱਚਾ ਹੈ। ਇਹ ਘਟਨਾ ਤਕਰੀਬਨ ਉੱਨੀ ਸੌ ਸਤਾਈ ਤੇ ਤੀਹ ਦੇ ਦਰਮਿਆਨ ਦੀ ਹੈ। ਚਲੋ ਮੈਂ ਆਪ ਨੂੰ ਸੰਨ ਵੀ ਦੱਸ ਦੇਣਾ। ਇਹਨਾਂ ਦਾ ਬਾਪ ਮੁਸ਼ਤਾਕ ਹੁਸੈਨ ਦਾ ਬਾਪ ਬਹੁਤ ਵਿਦਵਾਨ ਸੀ ਤੇ ਇੱਕ ਉਹ ਮਾਂਦਰੀ ਸੀ, ਮਾਂਦਰੀ ਮੰਤਰ ਕਰਨ ਵਾਲਾ। ਉਹ ਆਪਣੇ ਬੱਚੇ ਨੂੰ ਹੱਜ ਤੇ ਲੈ ਗਿਆ। ਕਿਹਾ ਜਾਂਦਾ ਜਦੋਂ ਮਦੀਨੇ ਗਏ, ਉਹਦੀ ਇੱਛਾ ਸੀ ਵੀ ਮੇਰਾ ਬੱਚਾ ਇਸਲਾਮ ਦੀ ਤਾਲੀਮ ਲੈ ਕੇ ਬਹੁਤ ਉੱਚਾ ਆਲਿਮ ਬਣੇ। ਉਸ ਨੇ ਕਿਹਾ ਵੀ ਤੂੰ ਆਹ ਜਿਹੜੀਆਂ ਕਿਤਾਬ ਲਾਇਬ੍ਰੇਰੀ ਹੈ, ਪੁਸਤਕਾਲੇ ਹੈ, ਤੂੰ ਇਹਦਾ ਮੁਤਾਲਿਆ ਕਰ। ਜਿਹੜੀ ਉੱਥੇ ਉਹਨੂੰ ਪੜ੍ਹਦਿਆਂ ਪੜ੍ਹਦਿਆਂ ਫਿਰ ਇੱਕ ਕਿਤਾਬ ਮਿਲੀ, ਉਸ ਦਾ ਨਾਮ ਸੀ ਸਿਆਤੋ ਬਾਬਾ ਨਾਨਕ ਫਕੀਰ, ਉਹਨਾਂ ਨਾਮ ਦਿੱਤਾ ਤੇ ਰਾਈਟਰ ਦਾ ਨਾਮ ਸੀ ਤਾਜਦੀਨ। ਉਹਨੇ ਜਦੋਂ ਕਿਤਾਬ ਪੜ੍ਹੀ, ਉਸ ਕਿਤਾਬ ਵਿੱਚ ਤਾਜਦੀਨ ਨੇ ਜਿੰਨੇ ਦਿਨ ਮਹਾਰਾਜ ਉੱਥੇ ਰਹੇ ਆ, ਉਹਨੇ ਦਿਨ ਦਾ ਵੇਰਵਾ ਦਿੱਤਾ। ਅੱਜ ਬਾਬਾ ਜੀ ਆਹ ਬੋਲੇ, ਅੱਜ ਬਾਬਾ ਜੀ ਨੇ ਆਹ ਕਿਹਾ। ਉਹ ਹਿੰਦੀ ਪੀਰ ਕਹਿੰਦਾ, ਉਹਦੇ ਵਿੱਚੋਂ ਲਿਖਦਾ ਹੈ ਕਿ ਕਾਜ਼ੀ ਰੁਕਨਦੀਨ ਨੇ ਤਿੰਨ ਸੌ ਤੇ ਸੱਠ ਸਵਾਲ ਗੁਰੂ ਨਾਨਕ ਸਾਹਿਬ ਨੂੰ ਕੀਤੇ, ਤਿੰਨ ਸੌ ਸੱਠ ਸਵਾਲ। ਪਰ ਉਹਦੇ ਵਿੱਚ ਉਹ ਵੀ ਲਿਖਦਾ ਹੈ ਕਿ ਕਾਜ਼ੀ ਰੁਕਨਦੀਨ ਗੁਰੂ ਨਾਨਕ ਸਾਹਿਬ ਦਾ ਮੁਰੀਦ ਬਣਿਆ ਤੇ ਕਾਜ਼ੀ ਰੁਕਨਦੀਨ ਨੂੰ ਸ਼ਹੀਦ ਕੀਤਾ ਗਿਆ ਇਸ ਕਰਕੇ ਕਿਉਂਕਿ ਹਿੰਦੀ ਪੀਰ ਦਾ ਮੁਰੀਦ ਕਿਉਂ ਹੈ, ਉਹਦਾ ਵੇਰਵਾ ਦਿੱਤਾ ਹੈ। ਮੈਂ ਇਹ ਘਟਨਾ ਸ਼ੁਰੂ ਕਰ ਦਿੱਤੀ ਕਿ ਸੈਯਦ ਪ੍ਰਿਥੀਪਾਲ ਸਿੰਘ ਪਹਿਲਾਂ ਮੈਂ ਅਰਜ਼ ਕੀਤੀ ਮੁਸ਼ਤਾਕ ਹੁਸੈਨ ਹੈ। ਇਹਨੇ ਜਦੋਂ ਕਿਤਾਬ ਪੜ੍ਹੀ, ਇਹਦੇ ਉੱਤੇ ਗੁਰੂ ਨਾਨਕ ਸਾਹਿਬ ਦੀ ਸਮਝੋ ਪੂਰਬਲਾ ਜਾਗਿਆ, ਕਿੱਥੇ ਮਦੀਨੇ ਦੀ ਧਰਤੀ, ਕਿੱਥੇ ਬਾਬਾ ਜੀ, ਇੰਨਾ ਗਹਿਰਾ ਅਸਰ ਪਿਆ। ਇਸ ਬੰਦੇ ਨੇ ਫਿਰ ਲਾਹੌਰ ਆ ਕੇ ਅੰਮ੍ਰਿਤ ਛਕਿਆ, ਇਹਦਾ ਨਾਮ ਫਿਰ ਪ੍ਰਿਥੀਪਾਲ ਸਿੰਘ ਰੱਖਿਆ ਗਿਆ। ਅੰਮ੍ਰਿਤ ਛਕਾਣੇ ਵਾਲਿਆਂ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਸਨ ਅੱਛਰ ਸਿੰਘ ਹੋਣੀ, ਗਿਆਨੀ ਅੱਛਰ ਸਿੰਘ।
ਅੰਮ੍ਰਿਤ ਦੀ ਦਾਤ ਲਈ ਜੀ। ਫਿਰ ਇਹਨੇ ਮੁਤਾਲਿਆ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਕਥਾ ਸ਼ੁਰੂ ਕਰ ਦਿੱਤੀ। ਇਹ ਫਾਰਸੀ ਅਰਬੀ ਦੇ ਬਹੁਤ ਵਿਦਵਾਨ ਸਨ, ਇਸਲਾਮ ਬਾਰੇ ਬਹੁਤ ਜਾਣਕਾਰੀ। ਉਹਨਾਂ ਨੇ ਫਿਰ ਉਸ ਕਿਤਾਬ ਵਿੱਚੋਂ ਕੁਝ ਚੀਜ਼ਾਂ ਨੋਟ ਕਰਕੇ ਲਿਆਂਦੀਆਂ, ਲਿਖ ਕੇ ਲਿਆਂਦੀਆਂ। ਜਿਹੜੀ ਮੈਂ ਘਟਨਾ ਆਪ ਨੂੰ ਸੁਣਾਉਣ ਲੱਗਾ, ਇਹ ਮੈਂ ਲਾਈਵ ਸੁਣਾ ਰਿਹਾ ਸਾਂ, ਤੇ ਇਸ ਘਟਨਾ ਸਿਰਫ ਮੈਂ ਇੱਕੋ ਘਟਨਾ ਉਹ ਤੋਂ ਸਾਂਝੀ ਕਰਨੀ ਆਪ ਨਾਲ। ਉਹਦੇ 'ਚ ਕੀ ਉਹ ਲਿਖਦਾ ਹੈ, ਸ਼ਾਇਦ ਪ੍ਰਿਥੀਪਾਲ ਸਿੰਘ ਲਿਖ ਕੇ ਲਿਆਏ ਕਿ ਤਾਜਦੀਨ ਕਹਿੰਦਾ ਹੈ ਕਿ ਅਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਗੁਰੂ ਨਾਨਕ ਸਾਹਿਬ ਦੀ ਰਬਾਬ ਸੁਣ ਜਾਂਦੇ ਸਾਂ। ਉਹ ਸਰੋਦ ਕਹਿੰਦਾ, ਉਹਦੇ ਵਿੱਚ ਇਹ ਵੀ ਉਹ ਕਹਿੰਦਾ ਵੀ ਬਾਬੇ ਨੇ ਅਰਬੀ ਵਿੱਚ ਬੋਲਿਆ, ਅਰਬੀ ਚ ਗਾਇਆ। ਉਹ ਕਹਿੰਦਾ ਅਸੀਂ ਰੋਜ਼ ਜਾਂਦੇ ਹਾਂ, ਪਰ ਅਸੀਂ ਲੈ ਕੇ ਜਾਂਦੇ ਸਾਂ ਖਜ਼ੂਰਾਂ ਤੇ ਸ਼ਹਿਦ, ਇਹ ਮਿੱਠਾ ਲੈ ਕੇ ਜਾਂਦੇ ਸਾਂ। ਕਹਿੰਦਾ ਹਿੰਦੀ ਪੀਰ ਰਾਤ ਨੂੰ ਗਾਉਂਦਾ ਸੀ ਅੰਮ੍ਰਿਤ ਵੇਲੇ ਜਿਹਨੂੰ ਆਪਾਂ ਕਹਿੰਦੇ ਹਾਂ। ਤੇ ਇਹ ਵੀ ਮੈਂ ਆਪ ਨੂੰ ਇੱਕ ਦਿਨ ਬੇਨਤੀ ਕੀਤੀ ਸੀ ਕਿ ਅੰਮ੍ਰਿਤ ਵੇਲਾ ਸ਼ਬਦ ਗੁਰੂ ਨਾਨਕ ਤੋਂ ਪਹਿਲਾਂ ਹੈ ਹੀ ਨਹੀਂ ਸੀ। ਵੇਲੇ ਨਾਲ ਅੰਮ੍ਰਿਤ ਸ਼ਬਦ ਨੂੰ ਦਰਜ ਕਰਨਾ ਇਹ ਗੁਰੂ ਨਾਨਕ ਸਾਹਿਬ ਦੀ ਵੋਕੈਬਲਰੀ ਹੈ। ਪਹਿਲਾਂ ਅੰਮ੍ਰਿਤ ਵੇਲਾ ਸ਼ਬਦ ਨਹੀਂ ਹੈ, ਪ੍ਰਭਾਤ ਹੈ, ਊਸ਼ਾ ਹੈ, ਸੰਧਿਆ ਹੈ, ਇਹ ਨੇ, ਪਰ ਅੰਮ੍ਰਿਤ ਵੇਲਾ ਸ਼ਬਦ ਗੁਰੂ ਨਾਨਕ ਸਾਹਿਬ ਨੇ। ਉਹ ਕਹਿੰਦਾ ਅਸੀਂ ਰੋਜ਼ ਕੀਰਤਨ ਸੁਣਦੇ ਹਾਂ। ਉਹ ਆਖਦਾ ਹੈ ਕਿ ਉੱਥੇ ਇੱਕ ਔਰਤ ਆਉਣ ਲੱਗ ਪਈ, ਉਹਦਾ ਨਾਮ ਉਹਨੇ ਵਿੱਚ ਲਿਖਿਆ ਸਲੀਮਾ, ਉਹਦੇ ਪਤੀ ਦਾ ਨਾਮ ਦਿੱਤਾ ਗੁਲਾਮ ਯਾਜਾ ਜਾਂ ਯਾਜਾ ਗੁਲਾਮ, ਉਹ ਵਪਾਰੀ ਸੀ। ਕਹਿੰਦਾ ਉਹ ਸਲੀਮਾ ਰੋਜ਼ ਆਉਂਦੀ ਏ, ਜਦੋਂ ਬਾਬਾ ਗਾਉਂਦਾ ਦੂਰ ਬੈਠ ਜਾਂਦੀ ਏ, ਮੁੱਖ ਉੱਤੇ ਪਰਦਾ ਹੈ, ਉਹਦੇ ਹਿਜਾਬ ਹੈ, ਰੋਜ਼ ਆਉਂਦੀ ਏ ਨੇਮ ਨਾਲ, ਕੋਈ ਪਰਵਾਹ ਨਹੀਂ ਕਰਦੀ ਕਿਸੇ ਦੀ। ਕਹਿੰਦਾ ਇੱਕ ਦਿਨ ਉਹ ਲਿਖਾਰੀ ਕਹਿੰਦਾ ਤਾਜਦੀਨ ਕਿ ਦਿਨ ਦੀ ਘਟਨਾ ਉੱਥੇ ਉਹਨੇ ਲਿਖਿਆ, ਅੱਜ ਮੈਂ ਰਿਪੀਟ ਦੁਬਾਰਾ ਕੀਤੀ ਉਹਨੂੰ ਕਿ ਦਿਨ ਦੀ ਘਟਨਾ ਕਿ ਸਲੀਮਾ ਆਈ ਏ ਤੇ ਬਾਬਾ ਨਾਨਕ ਹਿੰਦੀ ਪੀਰ ਮੈਨੂੰ ਆਵਾਜ਼ ਦੇ ਕੇ ਕਹਿੰਦਾ ਤਾਜਦੀਨ ਨੂੰ, ਲਿਖਾਰੀ ਨੂੰ, ਵੀ ਇੱਕ ਕੰਮ ਕਰੀ ਵੀ ਸਲੀਮਾ ਨੂੰ ਬੋਲ ਕਿ ਉੱਠ ਆਪਣੇ ਘਰ ਚਲੀ ਜਾ, ਹੁਣ ਇੱਥੇ ਬੈਠ ਨਾ। ਉਹ ਕਹਿੰਦਾ ਮੈਂ ਆਪ ਉੱਠ ਕੇ ਗਿਆ ਤੇ ਮੈਂ ਸਲੀਮਾ ਨੂੰ ਆਵਾਜ਼ ਦਿੱਤੀ, ਸਲੀਮਾ ਹਿੰਦੀ ਪੀਰ ਇਹ ਸ਼ਬਦ ਕਹਿ ਰਿਹਾ ਹੈ ਕਿ ਤੂੰ ਵਾਪਸ ਆਪਣੇ ਘਰ ਚਲੀ ਜਾ, ਜਲਦੀ ਚਲੀ ਜਾ। ਉਹ ਕਹਿੰਦਾ ਮੇਰੇ ਕਹਿਣ ਦੀ ਦੇਰ ਸੀ, ਸਲੀਮਾ ਉੱਠੀ। ਅੱਜ ਪਤਾ ਨਹੀਂ ਕੀਰਤਨ ਚ ਕੀ ਵਜਦ ਆਇਆ, ਉਹਨੂੰ ਰਸ ਆਇਆ, ਵਧ ਚ ਵਜਦ ਚ ਆਈ, ਉਹ ਅੱਗੇ ਵੱਧ ਕੇ ਉਹਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਆਪਣਾ ਮੱਥਾ ਲਾ ਦਿੱਤਾ। ਕਹਿੰਦਾ ਜਦੋਂ ਮੱਥਾ ਲਾਇਆ, ਹੁਣ ਗੁਰਮੁਖੋ ਬਾਬੇ ਨਾਨਕ ਨੂੰ ਵਿਅਕਤੀ ਨਾ ਸਮਝਿਓ, ਮੈਂ ਉਹ ਭਾਈ ਸਾਹਿਬ ਸਵੇਰੇ ਬਚਨ ਪੜ੍ਹਦੇ ਹਾਂ, ਜਦੋਂ ਗੁਰੂ ਕਿਸੇ ਦੇ ਸਿਰ ਤੇ ਹੱਥ ਰੱਖ ਦੇਵੇ ਤੇ ਸਾਰੇ ਔਗਣ ਜਨਮਾਂ ਜਨਮਾਂ ਦੇ ਖਿੱਚ ਲੈਂਦਾ, ਜਿਵੇਂ ਚੁੰਬਕ ਲੋਹੇ ਨੂੰ ਖਿੱਚ ਲੈਂਦੀ ਹੈ। ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਸਮਰੱਥ ਗੁਰੂ ਸਿਰ ਹੱਥ ਧਰਿਓ ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਉਹ ਕਹਿੰਦਾ ਮੇਰੇ ਸਾਹਮਣੇ ਸਲੀਮਾ ਦੇ ਸਿਰ ਤਾਂ ਹੱਥ ਚਾ ਰੱਖਿਆ, ਉਹਨੂੰ ਛੂਹ ਮਿਲੀ। ਜਦੋਂ ਉੱਠੀ ਉਹਦਾ ਪਹਿਲਾ ਸ਼ਬਦ ਸੀ ਕਿ ਮੈਨੂੰ ਇੰਜ ਲੱਗਦਾ ਜਿਵੇਂ ਮੇਰਾ ਮਾਲਕ, ਮੇਰਾ ਖਾਵੰਦ ਅੱਜ ਘਰ ਆ ਗਿਆ ਹੈ। ਉਹਦਾ ਪਤੀ ਵਪਾਰ ਕਰਨ ਗਿਆ, ਬਸ ਅੱਜ ਮਹਿਸੂਸ ਹੋਇਆ ਵੀ ਉਹਨੂੰ ਇੰਜ ਦ੍ਰਿਸ਼ਟੀ ਦੇ ਦਿੱਤੀ, ਘਰ ਆ ਗਿਆ। ਉਹ ਲਿਖਦਾ ਬਾਬੇ ਨੇ ਆਵਾਜ਼ ਦੇ ਕੇ ਕਿਹਾ, ਸਲੀਮਾ ਇਸ ਅਜਰ ਨੂੰ ਜਰ ਲਈ, ਤੇਰਾ ਵਾਲ ਵੀ ਵਿੰਗਾ ਕਦੀ ਨਹੀਂ ਹੋਵੇਗਾ, ਇਹਨੂੰ ਜਰ ਲਈ। ਤਾਜਦੀਨ ਲਿਖਦਾ ਸਲੀਮਾ ਘਰ ਗਈ, ਉਹਨੇ ਦੇਖਿਆ ਪਤੀ ਉਹਦਾ ਆ ਚੁੱਕਾ ਹੈ, ਇਹ ਘਰ ਨਹੀਂ ਮਿਲੀ। ਉਹਨੂੰ ਰਸਤੇ ਵਿੱਚ ਹੀ ਲੋਕਾਂ ਨੇ ਦੱਸ ਦਿੱਤਾ ਤੂੰ ਵਪਾਰ ਕਰਨਾ ਫਿਰਨਾ, ਤੇਰੀ ਘਰ ਵਾਲੀ ਫਕੀਰਾਂ ਕੋਲ ਜਾ ਕੇ ਸਰੋਦ ਸੁਣਦੀ ਹੈ, ਉਹ ਰਾਤ ਨੂੰ ਰਬਾਬਾਂ ਸੁਣਦੀ ਹੈ। ਉਹ ਭਰਿਆ ਪੀਤਾ ਆਇਆ ਗੁੱਸੇ 'ਚ। ਜਦੋਂ ਉਹਨੇ ਸਲੀਮਾ ਨੂੰ ਆਉਂਦਿਆਂ ਦੇਖਿਆ, ਪਰ ਸਲੀਮਾ ਦਾ ਅੰਦਰ ਬਿਲਕੁਲ ਸ਼ਾਂਤ ਸੀ, ਟਿਕਿਆ ਹੋਇਆ। ਉਹਨੇ ਆਵਾਜ਼ ਦੇਖ ਕੇ ਚੀਕ ਕੇ ਕਿਹਾ, ਤੂੰ ਗਈ ਕਿੱਥੇ? ਸਲੀਮਾ ਨੇ ਇੱਕੋ ਗੱਲ ਕਹੀ, ਮੈਂ ਬਾਅਦ ਵੀ ਦੱਸਾਂਗੀ, ਪਹਿਲਾਂ ਤੁਸੀਂ ਦੱਸੋ ਜਿਹੜਾ ਮਿਸਰ ਵਿੱਚ ਕਤਲ ਹੋਇਆ ਸੀ ਉਹਦਾ ਕੀ ਬਣਿਆ ਹੈ। ਉਹ ਚੁੱਪ ਕਰ ਗਿਆ, ਉਹਨੂੰ ਪਤਾ ਇਹਨੂੰ ਕਿਹਨੇ ਦੱਸ ਦਿੱਤਾ। ਅਗਲੀ ਗੱਲ ਕਹਿੰਦੀ, ਤੁਸੀਂ ਆਏ ਮੈਨੂੰ ਮਿਲਣ ਤੋਂ ਬਿਨਾਂ ਪੈਸੇ ਕੱਢ ਕੇ ਲੈ ਗਏ, ਉਹ ਪੈਸਿਆਂ ਨਾਲ ਕੰਮ ਸਰ ਗਿਆ ਸੀ। ਹੁਣ ਗੱਲ ਸਿਰਫ ਇੰਨੀ ਕੁ ਹੈ, ਬੰਦੇ ਨੂੰ ਬਦਲਣੀ। ਆਪਾਂ ਕਹਾਂਗੇ ਅੰਤਰਜਾਮਤਾ ਗੁਰਮੁਖੋ, ਤੁਹਾਨੂੰ ਪਤਾ ਹੋਵੇ ਇੱਕ ਦਿਨ ਸੱਚ ਜੇ ਜਦੋਂ ਸਾਇੰਸ ਮੰਨਣ ਲੱਗ ਪਏਗੀ ਅਸੀਂ ਸਭ ਤੋਂ ਅੱਗੇ ਹੋਵਾਂਗੇ। ਸਾਡੇ ਬਾਬਾ ਨੇ ਸਦੀਆਂ ਪਹਿਲਾਂ ਕਿਹਾ, ਉਂਝ ਕਿ ਸੱਚ ਜੇ ਬਾਬੇ ਦੀ ਇਸ ਪਲੈਨਟ ਤੇ ਸਿੱਖੀ ਨਹੀਂ, ਪਤਾ ਨਹੀਂ ਕਿੰਨੇ ਕੁ ਬ੍ਰਹਿਮੰਡਾਂ ਵਿੱਚ ਉਹਦੀ ਸੰਗਤ ਹੈ। ਇਹਨੂੰ ਫਿਰ ਬੇਨਤੀ ਨੂੰ ਸੁਣਿਓ, ਇੱਥੇ ਨਾਨਕ ਰੂਪ, ਉੱਥੇ ਪਤਾ ਨਹੀਂ ਕਿਸ ਰੂਪ ਚ ਹੈ। ਉਹ ਆਦ ਸੱਚ ਹੈ। ਉਹਨੇ ਕਿਹਾ ਮੈਨੂੰ ਦੱਸ ਬਣਿਆ ਕੀ? ਉਹ ਇੱਕੋ ਦਮ ਠੰਡਾ ਪੈ ਗਿਆ। ਉਹਨੇ ਫਿਰ ਆਪੇ ਆਪਣੀ ਸਟੋਰੀ ਸੁਣਾਈ। ਕਹਿੰਦਾ ਸਲੀਮਾ ਮੈਂ ਮਿਸਰ ਵਿੱਚ ਗਿਆ, ਮੇਰਾ ਊਠ ਅੰਗੂਰਾਂ ਦੇ ਖੇਤ 'ਚ ਪੈ ਗਿਆ। ਉੱਥੋਂ ਦੇ ਖੇਤ ਦੇ ਮਾਲਕ ਨੇ ਨੁਕੀਲਾ ਪੱਥਰ ਚੁੱਕ ਕੇ ਊਠ ਦੇ ਮੱਥੇ 'ਚ ਮਾਰਿਆ, ਉਹਦੀ ਮੌਤ ਹੋ ਗਈ। ਤੇ ਮੈਨੂੰ ਗੁੱਸਾ ਆਇਆ, ਮੈਂ ਉਹੀ ਪੱਥਰ ਚੁੱਕ ਕੇ ਉਹਦੇ ਸਿਰ 'ਚ ਮਾਰਿਆ, ਉਹਦੇ ਸਿਰ 'ਚ ਟਿਕਾਣੇ ਲੱਗਾ, ਮੌਤ ਉਹ ਵੀ ਹੋ ਗਈ। ਕਹਿੰਦਾ ਮੈਨੂੰ ਪਕੜ ਲਿਆ। ਸਲੀਮਾ ਦੇ ਨੇਤਰ ਬੰਦ ਸਨ ਪਰ ਅੱਖਾਂ 'ਚ ਪਾਣੀ ਸੀ। ਕਹਿੰਦਾ ਮੈਨੂੰ ਪਕੜ ਲਿਆ, ਸ਼ਰ੍ਹਾ ਦੀ ਅਦਾਲਤ ਵਿੱਚ ਲੈ ਗਏ। ਉੱਥੇ ਸੀ ਫਤਵਾ ਸੀ ਖੂਨ ਕਾ ਬਦਲਾ ਖੂਨ, ਤੁਹਾਨੂੰ ਪਤਾ ਸ਼ਰ੍ਹਾ ਮੁਤਾਬਕ ਖੂਨ ਕਾ ਬਦਲਾ ਖੂਨ।
ਕਹਿੰਦਾ ਮੈਂ ਡਰ ਗਿਆ ਕੀ ਬਣੇਗਾ, ਪਰ ਇੱਕ ਗੱਲ ਪਰਿਵਾਰ ਨਾਲ ਸਹਿਮਤ ਸਹਿਮਤੀ ਹੋ ਗਈ, ਜੇ ਮੌਤ ਨਹੀਂ, ਕਤਲ ਨਹੀਂ, ਤੇ ਇਸ ਖੂਨ ਦੇ ਬਦਲੇ ਤੈਨੂੰ ਇੰਨੇ ਪੈਸੇ ਦੇਣੇ ਪੈਣਗੇ। ਕਹਿੰਦਾ ਮੈਂ ਕਿਹਾ ਮੈਂ ਪੈਸੇ ਦਿਆਂਗਾ, ਪਰ ਮੇਰੇ ਕੋਲ ਇੱਥੇ ਨਹੀਂ। ਅੱਗੋਂ ਸ਼ਰ੍ਹਾ ਦੀ ਅਦਾਲਤ ਨੇ ਕਿਹਾ ਤੂੰ ਆਪਣਾ ਜਾਮਨ ਬਿਠਾ ਦੇ। ਇਸ ਗੱਲ ਨੂੰ ਸਿਦਕ ਨਾਲ ਸੁਣਿਓ, ਮੈਂ ਇੱਕ ਬਾਬਾ ਅਕਾਲ ਰੂਪ ਸ਼ਬਦ ਤਾਂ ਵਰਤਿਆ, ਆਪਣਾ ਜਾਮਨ ਦੇ। ਇਹ ਸੈਯਦ ਪ੍ਰਿਥੀਪਾਲ ਸਿੰਘ ਲਿਖ ਕੇ ਲਿਆਏ ਆ, ਆਪਣਾ ਜਾਮਨ ਦੇ। ਉਹ ਕਹਿੰਦਾ ਮੈਂ ਇੱਥੇ ਆ, ਮੇਰਾ ਜਾਮਨ ਕੌਣ? ਕਹਿੰਦਾ ਮੈਨੂੰ ਉਸ ਵਕਤ ਸਿਰਫ ਤੇਰਾ ਖਿਆਲ ਆਇਆ ਕਿ ਜ਼ਿੰਦਗੀ ਹੈ, ਕੋਈ ਮੇਰਾ ਸਾਥੀ ਨਹੀਂ। ਕਹਿੰਦਾ ਇੰਨੀ ਦੇਰ ਨੂੰ ਦਾੜਾ ਚਿੱਟਾ ਸੀ, ਮੋਢੇ ਤੇ ਕੱਪੜਾ ਸੀ, ਮੈਨੂੰ ਸ਼ਬਦ ਬੋਲ ਕੇ ਕਹਿੰਦਾ ਤੇਰੀ ਜਾਮਣੀ ਮੈਂ ਭਰਨਾ, ਤੂੰ ਪੈਸੇ ਲੈ ਆ। ਕਹਿੰਦਾ ਮੈਂ ਚਲਾ ਗਿਆ, ਮੈਂ ਤੈਨੂੰ ਦੱਸਿਆ ਨਹੀਂ, ਮੈਂ ਉਹ ਪੈਸੇ ਲੈ ਕੇ ਇੱਥੋਂ ਜਲਦੀ ਨਾਲ ਵਾਪਸ ਗਿਆ, ਪਰ ਜਿਹੜੀ ਤਰੀਕ ਸੀ, ਤਿੱਥ ਸੀ, ਉਹ ਬਿਲਕੁਲ ਆਖਰੀ ਦਿਨ ਸੀ। ਕਹਿੰਦਾ ਮੈਂ ਅਦਾਲਤ ਵਿੱਚ ਪਹੁੰਚਣ ਵਾਲਾ ਸਾਂ, ਮੇਰੇ ਕੰਨਾਂ 'ਚ ਆਵਾਜ਼ ਪਈ, ਮੇਰੇ ਜਾਮਨ ਨੂੰ ਅਦਾਲਤ 'ਚ ਬੁਲਾਇਆ ਤੇ ਉੱਥੇ ਸ਼ਬਦ ਕਿਹਾ, ਜਿਹਦੀ ਤੂੰ ਜਾਮਣੀ ਭਰੀ ਉਹ ਬੰਦਾ ਮੁੱਕਰ ਗਿਆ, ਆਇਆ ਨਹੀਂ। ਅੱਜ ਆਖਰੀ ਤਰੀਕ ਹੈ, ਜੇ ਪੈਸੇ ਨਾ ਭਰੇ ਤੇ ਕਤਲ ਹੈ। ਕਹਿੰਦਾ ਮੇਰੇ ਕੰਨਾਂ 'ਚ ਆਵਾਜ਼ ਸੀ, ਜਾਮਨ ਕਹਿ ਰਿਹਾ ਸੀ, ਜਿਹਦੀ ਮੈਂ ਜਾਮਣੀ ਭਰ ਲਵਾਂ ਉਹ ਕਦੀ ਮੁੱਕਰਦਾ ਨਹੀਂ ਹੁੰਦਾ, ਕਦੀ ਨਹੀਂ ਮੁੱਕਰਦਾ। ਕਹਿੰਦਾ ਮੈਨੂੰ ਉਤਸ਼ਾਹ ਵੀ ਆਇਆ, ਮੈਂ ਅੰਦਰ ਗਿਆ, ਮੈਂ ਪੈਸੇ ਭਰੇ, ਬਾਹਰ ਆਇਆ ਤੇ ਮੈਂ ਲੋਕਾਂ ਨੂੰ ਪੁੱਛਿਆ ਉਹ ਜਾਮਨ ਕੌਣ? ਅੱਗੋਂ ਉੱਤਰ ਮਿਲਿਆ, ਸਾਨੂੰ ਤਾਂ ਪਤਾ ਨਹੀਂ, ਤੇਰੇ ਹੀ ਸੀ ਕੋਈ ਬੰਦਾ। ਕਹਿੰਦਾ ਮੈਨੂੰ ਚਿੰਤਾ ਖਾ ਰਹੀ, ਉਹ ਕੌਣ ਸੀ? ਉਹ ਬੋਲਦਾ ਹੈ। ਸਲੀਮਾ ਚੌਂਕੜਾ ਮਾਰ ਕੇ ਬੈਠ ਗਈ। ਇਉਂ ਕਵਾਂ ਉਹਦੇ ਸ਼ੁਕਰਾਨੇ 'ਚ ਨੇਤਰਾਂ 'ਚੋਂ ਨੀਰ ਦੀ ਝੜੀ ਲੱਗੀ। ਉਹਨੇ ਆਪਣੇ ਸਤਿਗੁਰੂ ਦੇ ਮੁਰਸ਼ਿਦ ਦੇ ਚਰਨਾਂ ਦਾ ਧਿਆਨ ਟਿਕਾਇਆ, ਨੇਤਰ ਖੁੱਲੇ, ਕੁਝ ਖਾਣ ਨੂੰ ਦਿੱਤਾ, ਬਿਲਕੁਲ ਚੁੱਪ ਸੀ। ਕਹਿੰਦੀ ਮੇਰੀ ਇੱਕ ਗੱਲ ਮੰਨੋਗੇ? ਉਹ ਕਹਿੰਦਾ ਦੱਸ ਯਾਜਾ ਗੁਲਾਮ ਉਹਦਾ ਪਤੀ। ਕਹਿੰਦੀ ਮੇਰੀ ਮਿੰਨਤ ਮੰਨ ਕੇ, ਮੇਰੇ ਜੀਵਨ ਤੇ ਭਰੋਸਾ ਰੱਖ ਕੇ ਇੱਕ ਵਾਰੀ ਉਸ ਹਿੰਦੀ ਪੀਰ ਦੇ ਦੀਦਾਰ ਜ਼ਰੂਰ ਕਰ ਲਓ। ਉਹ ਤਾਜਦੀਨ ਲਿਖਦਾ ਹੈ, ਕਹਿੰਦਾ ਮੈਂ ਦੇਖ ਰਿਹਾ ਸਾਂ ਦੂਜੇ ਦਿਨ ਸਲੀਮਾ ਆਈ, ਉਹਦਾ ਨਾਲ ਪਤੀ ਸੀ, ਖਾਵੰਦ ਸੀ ਉਹਦਾ। ਕਹਿੰਦਾ ਬਾਬਾ ਰਬਾਬ ਨਾਲ ਗਾ ਰਿਹਾ ਸੀ, ਵੱਧ ਚ ਆਇਆ, ਉਹ ਬੈਠਾ ਪਿੱਛੇ ਹਨੇਰੇ ਚ ਗਾ ਰਿਹਾ, ਤਾਰਿਆਂ ਦੀ ਛਾਂ ਚ ਗਾ ਰਿਹਾ, ਪੱਥਰ ਤੇ ਬੈਠਾ। ਕਹਿੰਦਾ ਜਦੋਂ ਥੋੜਾ ਜਿਹਾ ਚਾਨਣ ਹੋਇਆ ਤੇ ਇੱਕੋ ਦਮ ਉਹ ਜਾਜਾ ਗੁਲਾਮ ਦੌੜਿਆ ਤੇ ਸਲੀਮਾ ਨੂੰ ਜਿਵੇਂ ਚੀਕ ਕੇ ਕਹਿੰਦਾ, ਸਲੀਮਾ ਇਹੀ ਉਹ ਜਾਮਨ ਜਿਹੜਾ ਮੌਤ ਦੇ ਮੂੰਹ ਵਿੱਚੋਂ ਮੈਨੂੰ ਬਚਾ ਕੇ ਲਿਆਇਆ ਹੈ।
ਕਹਿੰਦਾ ਸਾਰੀਆਂ ਥਾਵਾਂ ਤੇ ਬੈਰਾਗ ਛਾ ਗਿਆ, ਉੱਥੇ ਉੱਥੇ ਹਰ ਇੱਕ ਦੇ ਚਿਹਰੇ ਤੇ ਨੇਤਰਾਂ 'ਚ ਨੀਰ ਸੀ। ਮਹਾਰਾਜ ਮੁਸਕਰਾ ਕੇ ਕਹਿੰਦੇ ਆ, ਤੂੰ ਸ਼ੱਕ ਨਾ ਕਰ, ਇਹ ਰੋਜ਼ ਰੱਬ ਦੀ ਬਾਣੀ ਸੁਣਦੀ ਏ, ਬਾਣੀ ਸੁਣਨ ਵਾਲਿਆਂ ਦੀ ਬਾਂਹ ਪਕੜਦਾ ਮੈਂ ਲੋਕ ਤੇ ਪਰਲੋਕ ਨਹੀਂ ਛੱਡਦਾ। ਮੈਂ ਇਹ ਸਾਰੀ ਸਾਖੀ ਸੁਣਾ ਦਿੱਤੀ ਜੀ ਵੀ ਸਲੀਮਾ ਹੁਣ ਮਨ 'ਚ ਬੜਾ ਹੈ, ਤੇ ਤੁਹਾਡੇ ਮਨ 'ਚ ਵੀ ਕਈਆਂ ਦੇ ਹੋਣਾ ਵੀ ਬਾਬਾ ਜੀ ਉੱਥੇ ਬੈਠੇ ਉੱਥੇ ਕਿਵੇਂ, ਹਨਾ। ਇਹ ਗੱਲ ਯਾਦ ਰੱਖਿਓ, ਗੁਰੂ ਨੂੰ ਪੰਜਾਂ ਤੱਤਾਂ ਦੇ ਪੁਤਲੇ 'ਚ ਮਤ ਸਮਝੋ, ਮਾਨੁ ਕਾ ਕਰ ਰੂਪ ਨਾ ਜਾਣ। ਹਾਂ, ਇਹ ਗੱਲ ਹੋਰ, ਕੇਵਲ ਇਹਨਾਂ ਅਦਾਲਤਾਂ 'ਚ ਨਹੀਂ, ਗੁਰੂ ਅਰਜਨ ਦੇਵ ਕਹਿੰਦਾ ਮੇਰਾ ਗੁਰੂ ਉੱਥੇ ਵਕਾਲਤ ਕਰਦਾ ਜਿੱਥੇ ਰੱਬ ਦੇ ਘਰ ਵਿੱਚ ਕਚਹਿਰੀ 'ਚ ਫੈਸਲੇ ਹੁੰਦੇ ਆ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਢੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਬਸੀਠ ਦਾ ਅਰਥ ਹੈ ਵਕੀਲ। ਗੁਰਮੁਖੋ, ਸਤਿਗੁਰ ਸਿੱਖ ਕਾ ਖਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਦਾਸ ਨੇ ਸਾਰੀ ਘਟਨਾ ਸੁਣਾਈ ਸੰਗਤ 'ਚ, ਤੇ ਮੈਂ ਬੇਨਤੀ ਕਰਾਂ, ਮੈਨੂੰ ਕਥਾ ਤੋਂ ਬਾਅਦ ਹੀ ਜਿਹੜੇ ਸੱਜਣ ਲੈ ਗਏ ਉਹਨਾਂ ਦੇ ਮੋਬਾਈਲ ਤੇ ਫੋਨ ਆ ਗਿਆ, ਤੇ ਫੋਨ ਕਰਨ ਵਾਲਾ ਬਹੁਤ ਪਿਆਰ ਨਾਲ ਬੋਲਿਆ, ਕਹਿੰਦਾ ਭਾਈ ਸਾਹਿਬ, ਚਲੋ ਸ਼ਬਦ ਜੋ ਨੇ ਵਰਤੇ, ਮੈਂ ਚਲੋ ਆਪਣੇ ਲਈ ਸਾਹਿਬ ਨਹੀਂ ਵਰਤਦਾ, ਸ਼ਬਦ ਵਰਤੇ, ਤੁਸੀਂ ਜੋ ਸੁਣਾਇਆ ਇਹ ਸੱਚ ਹੈ? ਮੈਂ ਕਿਹਾ ਜੀ ਸੱਚ ਹੈ। ਕਹਿੰਦੇ ਕਿਵੇਂ, ਤੁਹਾਡੇ ਕੋਲ ਪ੍ਰੂਫ? ਮੈਂ ਜੀ ਮੈਂ ਕਿਤਾਬ ਪੜ੍ਹੀ। ਕਹਿੰਦੇ ਤੁਸੀਂ ਪ੍ਰਿਥੀਪਾਲ ਨੂੰ ਜਾਣਦੇ ਹੋ, ਮੁਸ਼ਤਾਕ ਹੁਸੈਨ ਦੇ ਖਾਨਦਾਨ ਨੂੰ ਜਾਣਦੇ ਹੋ? ਮੈਂ ਕਿਹਾ ਜੀ ਮੈਂ ਬਿਲਕੁਲ ਨਹੀਂ ਜਾਣਦਾ। ਸੱਚ ਇਹ ਵੇ ਜੋ ਪੜ੍ਹਿਆ, ਜੋ ਬਾਣੀ ਨੇ ਭਰੋਸਾ ਦਿੱਤਾ, ਉਸਨੇ ਬੈਰਾਗ ਵਿੱਚ ਆ ਕੇ ਕਿਹਾ ਮੈਂ ਸੈਦ ਪ੍ਰਿਥੀਪਾਲ ਸਿੰਘ ਦਾ ਬੇਟਾ ਹਾਂ। ਹੇਜ ਰਹਿੰਦੇ ਨਹੀਂ ਜੀ ਲੰਡਨ, ਮੈਂ ਇਸ ਕਰਕੇ ਲਾਈਵ ਕਹਿ ਰਿਹਾ ਜੇ ਕਿ ਪਤਾ ਨਹੀਂ ਮੈਂ ਮਿਲਿਆ ਨੂੰ ਬੜਾ ਚਿਰ ਹੋ ਗਿਆ। ਮਹਿੰਦਰਪਾਲ ਸਿੰਘ ਬੇਦੀ ਆਪਣੇ ਨਾਂ ਨਾਲ ਲਿਖਦੇ ਨੇ, ਸੈਦ ਨਹੀਂ ਲਿਖਦੇ ਹੁਣ। ਮੈਂ ਉਹਨਾਂ ਦਾ ਬੇਟਾ ਹਾਂ ਤੇ ਮੈਂ ਚਾਹੁੰਦਾ ਤੁਸੀਂ ਮੇਰੇ ਘਰ ਆਓ ਤੇ ਮੈਂ ਤੁਹਾਨੂੰ ਕਿਤਾਬ ਦਿਖਾਣੀ ਚਾਹੁੰਦਾ ਜਿਹੜੀ ਮੇਰੇ ਅੱਬਾ, ਮੇਰੇ ਪਿਤਾ ਜੀ ਉਲੱਥਾ ਕਰਕੇ ਲਿਆਏ ਆ। ਮੈਂ ਫਿਰ ਉਹਨਾਂ ਦੇ ਘਰ ਗਿਆ ਸੀ ਜੀ, ਮਹਾਰਾਜ ਦੀ ਹਜ਼ੂਰੀ 'ਚ ਬੈਠਾ, ਉਹ ਗੁਰਮੁਖੀ 'ਚ ਹੈ, ਉਲੱਥਾ ਜਿਹੜਾ ਉਹ ਪੰਜਾਬੀ 'ਚ ਹੈ ਜੀ। ਉਹ ਫਿਰ ਕਿਤਾਬ ਮੈਂ ਦੇਖੀ, ਪੈਦਾ ਤਸਦੀਕ ਕੀਤਾ, ਉੱਥੇ ਸ਼ਹੀਦ ਪ੍ਰਿਥੀਪਾਲ ਸਿੰਘ ਜੀ ਨੇ ਸਾਰੇ ਸ਼ਬਦ ਲਿਖੇ ਹੋਏ ਆ।